ਉਹ ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ।
ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ। ਐਸੀ ਜੋ ਮਰਨੀ ਮਰਦੇ,
ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ।
ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ।
ਐਸੀ ਜੋ ਮਰਨੀ ਮਰਦੇ, ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ।
ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ।
ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ।
ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ।
ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ।
ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬੈਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ।
ਕਬੀਰ ਮੋਹਿ ਮਰਨੇ ਕਾ ਚਾਉ, ਮਰੂੰ ਤੋ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਪਾਰ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਸੁਆਉ, ਜਨ ਕੇ ਸੰਗ ਚਿਤ ਆਵੈ ਲਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਹ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤਵੀ ਤੇ ਸਮਾਧੀ ਲਾ ਕੇ ਬਹਿ ਗਿਆ ਮਾਲਕ ਸਾਰੀ ਦੁਨੀਆ ਦਾ।
ਜੀ ਮਾਲਕ ਸਾਰੀ ਦੁਨੀਆ। ਆਜ ਸਾਧ ਸੰਗਤ ਸੰਸਾਰ ਦੇ ਕੋਨੇ ਕੋਨੇ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦੇ ਪਵਿੱਤਰ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਦਾ ਸਭ ਤੋਂ ਮੁੱਖ ਕਾਰਨ, ਜਿਸ ਦੀ ਮੁੱਖ ਜੜ ਹੈ ਨਾ ਜਿਹੜੀ, ਉਹ ਈਰਖਾ ਤੋਂ ਸ਼ੁਰੂ ਹੁੰਦੀ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਸਨ, ਵੱਡਾ ਪ੍ਰਿਥੀ ਚੰਦ, ਇੱਕ ਫੱਕਰ ਬਿਰਤੀ ਤੇ ਅਵਧੂਤ ਜੀ, ਤੀਸਰੇ ਗੁਰੂ ਅਰਜਨ ਦੇਵ ਜੀ ਸਭ ਤੋਂ ਛੋਟੀ ਉਮਰ ਦੇ ਜੋ ਫੱਕਰ ਫਕੀਰ ਸਨ। ਸਾਧ ਸੰਗਤ ਜੀ, ਅਵਧੂਤ ਜੀ ਉਹ ਆਪਦੀ ਮਸਤੀ ਦੇ ਵਿੱਚ, ਕਿਉਂਕਿ ਮਹਾਂਪੁਰਸ਼ ਦੱਸਦੇ ਨੇ ਫਕੀਰ ਹੈ, ਕਈ ਪ੍ਰਕਾਰ ਦੀ ਫਕੀਰੀ ਹੁੰਦੀ ਹੈ, ਮਸਤਾਨੇ, ਦੀਵਾਨੇ, ਅੱਡੋ ਅੱਡੀ ਬਿਰਤੀ ਹੁੰਦੀ ਹੈ। ਸਾਧ ਸੰਗਤ ਜਿਸ ਤਰ੍ਹਾਂ ਸੰਤ ਬਾਬਾ ਵੀਰਮਦਾਸ ਜੀ ਮਹਾਰਾਜ ਜੀ ਜੋ ਕਿ ਬਿਲਕੁਲ ਫੱਕਰ ਨਗਨ ਅਲਫ ਨਗਨ ਫਕੀਰ ਹੋਏ, ਅਤੇ ਰਾਜੇ ਜੋਗੀ ਸੰਤ ਬਾਬਾ ਈਸਰ ਸਿੰਘ ਜੀ ਰਾਣਾ ਸਾਹਿਬ ਵਾਲੇ, ਜਿਨ੍ਹਾਂ ਨੇ ਰਾਜ ਵਿੱਚ ਜੋਗ ਕੀਤਾ, ਸਾਧ ਸੰਗਤ ਰਾਜ 'ਚ ਜੋਗ ਕਮਾਇਆ, ਉਹਨਾਂ ਨੇ ਫਕੀਰੀ ਕੀਤੀ। ਆਪਣੇ ਵੀ ਬਾਬਾ ਜੀ ਬਾਬਾ ਵਸਾਵਾ ਸਿੰਘ, ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਏ। ਅਨੇਕ ਪ੍ਰਕਾਰ ਦੇ ਫਕੀਰ ਹੁੰਦੇ ਨੇ। ਇਸ ਕਰਕੇ ਈਰਖਾ ਤੋਂ ਗੱਲ ਚੱਲੀ ਹੈ। ਥੋੜਾ ਸਮਾਂ ਦਾਸ ਨੇ ਆਉਣਾ, ਕਿਉਂਕਿ ਸਮਾਂ ਗੁਰਮੁਖ ਪਿਆਰਿਆਂ ਦਾ ਹੈ। ਬੜੇ ਪਿਆਰ ਵਿੱਚ, ਕਿਉਂਕਿ ਇਲਾਕੇ ਦੀ ਆਲਾ ਦੁਆਲਾ ਸਾਰਾ ਪ੍ਰੇਮ ਚ ਜਾਣਦਾ ਹੈ। ਪ੍ਰੇਮ ਚ ਕਹਿ ਦਿੰਦੇ ਆ ਵੀ ਥੋੜਾ ਸਮਾਂ ਲਾ ਦਿਓ, ਆਉਂਦਾ ਜਾਂਦਾ ਦਾਸ ਨੂੰ ਕੁਛ ਨਹੀਂ। ਇਹ ਤਾਂ ਅੱਜ ਕੱਲ੍ਹ ਪੜ੍ਹੇ ਲਿਖੇ ਵਿਦਵਾਨ ਲੋਕ ਨੇ, ਸਾਡਾ ਤਾਂ ਸਮਾਂ ਜਿਹੜਾ ਉਹ ਸਾਧ ਅਨਪੜ੍ਹਤਾ ਹੀ ਹੈ। ਸੋ ਮੁਕਾਈਏ ਆਪਾਂ ਗੱਲ ਹੈ। ਗੁਰੂ ਰਾਮਦਾਸ ਮਹਾਰਾਜ ਦੀ ਉਮਰ ਬਹੁਤ ਵੱਡੀ ਹੋ ਗਈ। ਪ੍ਰਿਥੀ ਚੰਦ ਨੂੰ 24 ਘੰਟੇ ਮਨ ਵਿੱਚ ਇਹੀ ਰਹਿੰਦਾ ਸੀ ਵੀ ਜੇ ਗੱਦੀ ਮੈਨੂੰ ਮਿਲ ਜੇ ਤਾਂ ਠੀਕ ਹੈ। ਗੁਰੂ ਅਰਜਨ ਦੇਵ ਜੀ ਭਗਤੀ ਦੇ ਪ੍ਰਤੀ ਹਰ ਸਮੇਂ ਸੰਗਤਾਂ ਦੀ ਸੇਵਾ ਵਿੱਚ ਹੀ ਰਹਿੰਦੇ ਸਨ। ਤੀਸਰੇ ਸਨ ਅਵਧੂਤ ਜੀ, ਉਹ ਫੱਕਰ ਬਿਰਤੀ ਦੇ ਸਨ। ਉਹਨਾਂ ਵਾਸਤੇ ਕੋਈ ਆਵੇ ਕੋਈ ਜਾਵੇ, ਕੋਈ ਘਾਟਾ ਕੋਈ ਵਾਧਾ। ਸਾਧ ਸੰਗਤ ਸੰਸਾਰ ਤੇ ਏਦਾਂ ਵਿਚਰਦੇ ਰਹੇ। ਇਹਨਾਂ ਦੇ ਵੱਡੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਤਾਇਆ ਜੀ ਸਿਹਾਰੀ ਮੱਲ ਜੀ ਜੋ ਲਾਹੌਰ ਵਿੱਚ ਰਹਿੰਦੇ ਸਨ, ਉਹਨਾਂ ਦੇ ਲੜਕੇ ਦਾ ਵਿਆਹ ਸੀ। ਮਹਾਰਾਜ ਜੀ ਪਰਖਣੇ ਚਾਹੁੰਦੇ ਸਨ ਹੁਕਮ ਵਿੱਚ ਵੀ ਕੌਣ ਚੱਲਦਾ ਹੈ, ਪਰ ਕੋਈ ਵਿਰਲਾ ਚੱਲਦਾ। ਸਾਧ ਸੰਗਤ ਹੁਕਮ ਕਮਾਉਣਾ ਬਹੁਤ ਔਖਾ ਹੈ।
ਇਸ ਕਰਕੇ ਆਨੇ ਬਹਾਨੇ ਲਾ ਕੇ ਪ੍ਰਿਥੀ ਚੰਦ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਸਾਧ ਸੰਗਤ ਨਾ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਬਚਨ ਕਰਕੇ ਲਾਹੌਰ ਚਲੇ ਗਏ। ਪ੍ਰਿਥੀ ਚੰਦ ਨੂੰ ਹਮੇਸ਼ਾ ਇਹ ਰਹਿੰਦਾ ਸੀ ਵੀ ਮੈਂ ਗੱਦੀ ਤੇ ਬੈਠਾ, ਗੱਦੀ ਮੈਨੂੰ ਮਿਲਣੀ ਚਾਹੀਦੀ ਹੈ, ਪਰ ਪਾਣੀ ਤਾਂ ਸਾਧ ਸੰਗਤ ਨੀਵੇਂ ਭਾਂਡੇ ਵਿੱਚ ਹੀ ਸਮਾਉਂਦਾ ਹੈ। ਇਸ ਕਰਕੇ ਜਿਹੜੀ ਈਰਖਾ ਹੈ, ਆਪਣਾ ਭਗਤੀ ਕਰਨ ਦਾ, ਕੀਰਤਨ ਪਾਠ ਕਰਨ ਦਾ ਹੀ ਫਾਇਦਾ ਹੈ। ਜਿਹੜੀ ਈਰਖਾ ਹੈ ਇਹ ਮਨ ਵਿੱਚੋਂ ਕੱਢ ਦੇਣੀ ਚਾਹੀਦੀ ਹੈ। ਜੋ ਗੁਣ ਨੇ ਵਾਹਿਗੁਰੂ ਦੇ ਦਿੱਤੇ ਨੇ, ਕਿਸੇ ਨੂੰ ਥੋੜੇ ਕਿਸੇ ਨੂੰ ਬਹੁਤੇ। ਸੰਸਾਰ ਵੀ ਐਸਾ ਹੀ ਹੈ, ਕਿਤੇ ਘਾਟਾ ਹੀ ਨਹੀਂ ਮਾਇਆ ਦਾ, ਕਿਤੇ ਉਹ ਵੀ ਸਮਾਂ ਜਿੱਥੇ ਇੱਕ ਡੰਗ ਦੀ ਰੋਟੀ ਨੂੰ ਲੋਕ ਤਰਸਦੇ ਨੇ। ਇਹ ਆ ਵਾਹਿਗੁਰੂ ਪਰਮਾਤਮਾ ਦੇ ਰੰਗਾਂ ਦਾ ਸਾਧ ਸੰਗਤ ਭੇਤ ਨਹੀਂ ਹੈ। ਸੋ ਮਹਾਰਾਜ ਨੇ ਭੇਜਿਆ, ਉਹ ਬਚਨ ਕਰਕੇ ਉੱਥੇ ਹੀ ਰਹੇ। ਸਾਉਣ ਭਾਦੋਂ ਦੀ ਰੁੱਤ ਸੀ, ਪਤਾ ਤਾਂ ਸੀ, ਪਰ ਮਹਾਰਾਜ ਸੁਨੇਹਾ ਨਹੀਂ ਦਿੱਤਾ ਆਉਣ ਵਾਸਤੇ। ਵਿਆਹ ਸ਼ਾਦੀ ਵੀ ਹੋ ਗਈ, ਸਾਰਾ ਪ੍ਰੋਗਰਾਮ ਵੀ ਕਰ ਦਿੱਤਾ, ਕਹਿ ਦਿੱਤਾ ਵੀ ਇੱਥੇ ਸੰਗਤਾਂ ਨੂੰ ਤਾਰੋ। ਜੋ ਪ੍ਰਿਥੀ ਚੰਦ ਸੀ ਉਹਦੇ ਅੰਦਰ ਸਾਧ ਸੰਗਤ ਹਰ ਸਮੇਂ ਈਰਖਾ ਦਾ, ਦਵੈਸ ਦਾ ਕੀੜਾ ਸੀ। ਜਿਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ ਵੀ ਜਿਹੜਾ ਚੰਦਨ ਹੁੰਦਾ, ਚੰਦਨ ਸਰਪ ਹੈ, ਜਿਹੜਾ ਸੱਪ ਉਹ ਚੰਦਨ ਦੇ ਕੋਲ ਹੀ ਰਹਿੰਦਾ, ਪਰ ਸੁਗੰਧੀ ਸਾਧ ਸੰਗਤ ਉਹਨੂੰ ਚੜ੍ਹਦੀ ਨਹੀਂ, ਕਿਉਂਕਿ 24 ਘੰਟੇ ਜ਼ਹਿਰ ਦੇ ਨਾਲ, ਆਪਣੇ ਜ਼ਹਿਰ ਨਾਲ ਹੀ ਜਲੀ ਜਾਂਦਾ ਹੈ। ਇਸ ਕਰਕੇ ਜਿਹੜੇ ਚੰਦਨ ਕੋਲ ਵਸਦੇ ਨੇ ਉਹ ਫਿਰ ਚੰਦਨ ਹੀ ਬਣ ਜਾਂਦੇ। ਕਰੀ ਚੰਦਨ ਕਾ ਬਿਰਹਾ ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ।
ਪਾਸ।
ਜਦੋਂ ਧਰਤੀ ਤੇ ਬਾਬਾ ਜੀ ਅਤਰ ਸਿੰਘ ਜੀ ਮਹਾਰਾਜ ਜੀ ਇਹ ਨਗਰ ਬੁਰਜ ਆਏ ਨੇ ਬਾਬਾ ਜੀ ਨੂੰ ਮਿਲਣ ਵਾਸਤੇ, ਬਾਬਾ ਵਸਾਵਾ ਸਿੰਘ ਨੂੰ, ਸਾਧ ਸੰਗਤ ਆਪਣਾ ਰੂਪ ਵੀ ਬਣਾ ਕੇ ਆ ਉਹਨਾਂ ਦੇ ਕਮਾਈਆਂ ਨੇ, ਆਹ ਦਾ ਬਹੁਤਾ ਸਮਾਂ ਨਹੀਂ ਮਿਲਦਾ। ਈਰਖਾ ਜਿਹੜੀ ਇਸ ਤਰ੍ਹਾਂ ਸਾਧ ਸੰਗਤ ਜਿਸ ਤਰ੍ਹਾਂ ਸੱਪ ਨੂੰ ਜ਼ਹਿਰ ਜਾਲਦੀ ਹੈ, ਈਰਖਾ ਇਸ ਤਰ੍ਹਾਂ ਸਰੀਰ ਦਾ ਨਾਸ ਕਰਦੀ ਹੈ। ਈਰਖਾ ਛੱਡ ਦੇਣੀ ਚਾਹੀਦੀ ਹੈ। ਨਿਮਰਤਾ ਗੁਰਸਿੱਖ ਦਾ ਸਾਧ ਸੰਗਤ ਜੀ ਗਹਿਣਾ ਹੈ। ਇਸ ਕਰਕੇ ਪਰਮਾਤਮਾ ਦੇ ਜਿਹੜੇ ਰੰਗ ਨੇ ਅਜੀਬ ਰੰਗ ਨੇ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੈ ਨਾਨਕਾ ਸਾਈ ਰਚਨੀ। ਆਖਰ ਇੱਥੇ ਤੱਕ ਗੱਲ ਪਹੁੰਚ ਗਈ, ਪ੍ਰਿਥੀ ਚੰਦ ਨੇ ਵੀ ਈਰਖਾ ਕਰਕੇ ਸਾਧ ਸੰਗਤ ਨਾਲ ਮਿਲ ਕੇ ਮਹਾਰਾਜ ਜੀ ਨੂੰ ਸ਼ਹੀਦ ਕਰਾਇਆ, ਸਕੇ ਭਾਈ ਨੇ ਈਰਖਾ ਕਰਕੇ। ਇਸ ਕਰਕੇ ਜਿਹੜਾ ਕਬੀਰ ਬਾਂਸ ਬਡਾਈ ਬੂਟਿਆ ਮਤ ਡੁੱਬੋ ਹੋਏ, ਚੰਦਨ ਕੇ ਨਿਕਟੇ ਵਸੇ ਬਾਂਸ ਸੁਗੰਧ ਨ ਹੋਏ। ਬਾਂਸ ਆ ਜਿਹੜਾ ਚੰਦਨ ਦੇ ਕੋਲ ਹੀ ਹੁੰਦਾ, ਪਰ ਉਹਦੇ ਚੋਂ ਸੁਗੰਧੀ ਨਹੀਂ ਆਉਂਦੀ। ਪੰਜ ਔਗਣ ਨੇ ਬਾਂਸ ਵਿੱਚ, ਇੱਕ ਤਾਂ ਲੰਬਾ ਹੁੰਦਾ, ਉਹਨੂੰ ਕੋਈ ਫਲ ਨਹੀਂ ਲੱਗਦਾ, ਦੂਜੀਆਂ ਜਿਹੜੀਆਂ ਸਿਫਤਾਂ ਨੇ ਉਹ ਬਾਂਸ ਨਹੀਂ ਲੱਗਦੀਆਂ ਨੇ, ਅੰਦਰੋਂ ਵੀ ਬਾਂਸ ਖਾਲੀ ਹੁੰਦਾ। ਸਭ ਤੋਂ ਵੱਡਾ ਔਗਣ ਹੈ ਜਿਹੜਾ, ਜਦੋਂ ਜੰਗਲ ਵਿੱਚ ਅੱਗ ਲੱਗਦੀ ਹੈ, ਸਾਧ ਸੰਗਤ ਇੱਕ ਦੂਜੇ ਬਾਂਸ ਦੇ ਨਾਲ ਉਹ ਘਸਦਾ ਨਾ ਬਾਂਸ, ਅੱਗ ਵੀ ਸਾਧ ਸੰਗਤ ਚੰਦਨ ਹੀ ਲਾਉਂਦਾ ਹੈ। ਇਸ ਕਰਕੇ ਈਰਖਾ ਦੇ ਮਾਰੇ ਹੋਏ ਨੇ ਮਹਾਰਾਜ ਜੀ ਨੂੰ ਸ਼ਹੀਦ ਕਰਾਇਆ।
ਤਾਂ ਪ੍ਰਿਥੀ ਚੰਦ ਨੇ ਸਕੇ ਭਾਈ ਨੇ ਕਰਾਇਆ। ਆਓ ਪ੍ਰੇਮ ਨਾਲ ਪੜ੍ਹੀਏ, ਦਾਸ ਆਪਣੀ ਬਾਣੀ ਨੂੰ ਇੱਥੇ ਵਿਸ਼ਰਾਮ ਦਿੰਦਾ ਹੈ। ਉਹ ਭੈੜੇ ਮਾਸ ਚੋਂ ਸੁਗੰਧ ਨਾ ਪਈ ਆਵੇ, ਮਾਰ ਲਿਆ ਈਰਖਾ ਨੇ। ਭੈੜੇ ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ।
ਭੈੜੇ ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ। ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ। ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ। ਭੈੜੇ ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ।
ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ। ਭੈੜੇ ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ।
ਭੈੜੇ ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ। ਭੈੜੇ ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ। ਮਾਸ ਚੋਂ ਸੁਗੰਧ ਨਾ ਆਵੇ, ਮਾਰ ਲਿਆ ਈਰਖਾ ਨੇ।
ਭੈੜੇ ਮਾਸ ਚੋਂ ਸੁਗੰਧ ਨਾ
ਆਵੇ, ਮਾਰ ਲਿਆ ਈਰਖਾ ਨੇ।
ਮਾਰ ਲਿਆ ਵੀਰ ਖਾਨੇ, ਮਾਰ ਲਿਆ ਵੀਰ ਖਾਨੇ।
ਓ ਮਾਰ ਲਿਆ ਵੀਰ ਖਾਨੇ, ਓ ਮਾਰ ਲਿਆ ਵੀਰ ਖਾਨੇ,
ਮਾਰ ਲਿਆ ਜੀ
ਈਰਖਾ ਨੇ।
ਓ ਮਾਰ ਲਿਆ ਜੀ
ਓ ਈਰਖਾ ਨੇ।
ਮਾਸ ਚੋਂ ਸੁਗੰਧ ਨਾ ਆਵੇ,
ਮਾਰ ਲਿਆ ਈਰਖਾ ਨੇ।
ਮਾਸ ਚੋਂ ਸੁਗੰਧ ਨਾ
ਓ ਮਾਰ ਲਿਆ ਈਰਖਾ ਨੇ,
ਪਾਸ ਚੋਂ ਸੁਗਤ ਨਾ ਆਵੇ।
ਮਾਰ ਲਿਆ ਈਰਖਾ ਨੇ,
ਪਾਸ ਚੋਂ ਸੁਗਤ ਨਾ ਆਵੇ।
ਮਾਰ ਲਿਆ ਈਰਖਾ ਨੇ।
ਆਓ ਸਾਧ ਸੰਗਤ, ਗੁਰਮੁਖ ਪਿਆਰਿਓ, ਪਾਸੋਂ ਆਪ ਜੀ ਨੇ ਵਿਚਾਰ ਸੁਣਨਾ ਹੈ। ਬੜੇ ਪ੍ਰੇਮ ਦੇ ਨਾਲ ਆਪ ਚੱਲ ਕੇ ਆਉਂਦੇ ਹੋ, ਧੁੱਪ ਦਾ ਮੌਸਮ ਹੈ, ਥੋੜਾ ਸਮਾਂ ਜ਼ਰੂਰ ਬੈਠਿਆ ਕਰੋ। ਸੋ ਗੁਰਮੁਖ ਪਿਆਰੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਗੁਰੂ ਦੇ ਸਿੱਖ ਨੇ ਜਿਹੜੇ, ਮਹਾਰਾਜ ਦੇ ਬਚਨ ਵੀ ਨੇ ਵੀ ਜੇ ਮੇਰੇ ਦਰਸ਼ਨ ਕਰਨੇ ਨੇ ਤਾਂ ਗੁਰਸਿੱਖਾਂ ਵਿੱਚੋਂ ਮੇਰੇ ਦਰਸ਼ਨ ਹੋਣਗੇ, ਮੇਰੇ ਹੀ ਰੂਪ ਨੇ। ਬੋਲੋ ਸਤਿਨਾਮ ਗੁਰੂ।
ਸ੍ਰੀ
ਇਸ ਕਰਕੇ ਆਓ ਦਾਸ ਆਪਣੀ ਬਾਣੀ ਨੂੰ ਇੱਥੇ ਵਿਸ਼ਰਾਮ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।